ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਤੁਹਾਡਾ ਜਿਹੜਾ ਪ੍ਰੋਸੈਸ ਆ ਪੰਜਾਬ ਪੁਲਿਸ ਕਾਂਸਟੇਬਲ 2023 ਦੀ ਭਰਤੀ ਦਾ, ਉਹ ਹੌਲੀ ਹੌਲੀ ਆਪਣੇ ਅੰਤਲੇ ਪੜਾਵਾਂ ਵੱਲ ਵਧ ਰਿਹਾ ਹੈਗਾ, ਠੀਕ ਹੈ। ਤੇ ਕਈਆਂ ਦੇ ਜਿਹੜੇ ਡਾਕੂਮੈਂਟ ਸਬਮਿਟ ਹੋ ਚੁੱਕੇ ਆ, ਠੀਕ ਆ, ਵੈਰੀਫਿਕੇਸ਼ਨਾਂ ਵੀ ਚੱਲ ਰਹੀਆਂ ਹੈਗੀਆਂ, ਠੀਕ ਹੈ, ਮੈਡੀਕਲ ਵਗੈਰਾ ਵੀ ਹੋ ਗਿਆ ਤੇ ਤੁਹਾਡੀ ਜਿਹੜੀ ਜੁਆਇਨਿੰਗ ਆ ਉਹ ਬਹੁਤ ਜਲਦ ਹੋਣ ਜਾ ਰਹੀ ਹੈ। ਤੇ ਕਈ ਮੈਨੂੰ ਜਲੰਧਰ ਸੀਪੀ ਵਾਲੇ ਕਮੈਂਟਸ ਵਗੈਰਾ ਦੇ ਵਿੱਚ ਪੁੱਛ ਰਹੇ ਨੇ ਕਿ ਸਰ, ਸਾਡਾ ਜਿਹੜਾ ਮਤਲਬ ਸਾਨੂੰ ਡੇ ਬੜੇ ਵਿੱਚ ਦੇ ਤੇ ਹਨਾ, ਜਿਵੇਂ 15 ਜਣਾਂ ਦਾ ਹੋ ਗਿਆ, 15 ਨੂੰ ਅਗਲੀ ਵਾਰ ਦੇਤਾ ਸਮਾਂ, ਤੇ ਇਦਾਂ ਕਰਕੇ ਵੀ ਕਾਫੀ ਜਿਹੜਾ ਮਤਲਬ ਸਾਡਾ ਸਮਾਂ ਜਿਹੜਾ ਵੇਸਟ ਹੋ ਜਾਣਾਗਾ। ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਬ੍ਰਦਰ ਵੀ ਇਹਦੇ ਵਿੱਚ ਸਮਾਂ ਲੱਗਦਾ ਹੈਗਾ, ਠੀਕ ਹੈ। ਤੁਸੀਂ ਲੱਕੀ ਹੋ ਕਿ ਤੁਹਾਡੀ ਜਿਹੜੀ ਭਰਤੀ ਆ ਬਿਨਾਂ ਕਿਸੇ ਪ੍ਰੋਟੈਸਟ ਤੋਂ, ਬਿਨਾਂ ਕਿਸੇ ਅੜਚਨ ਤੋਂ ਪੂਰੀ ਹੋਣ ਜਾ ਰਹੀ ਹੈ। ਸਾਨੂੰ ਪਤਾ ਵੀ ਅਸਾਂ ਜਿੱਦਾਂ ਸਾਡੀ ਜਿਹੜੀ ਭਰਤੀ 2021 ਵਾਲੀ ਸੀਗੀ ਵੀ ਅਸੀਂ ਉਹਨੂੰ ਕਿੱਦਾਂ ਕੰਪਲੀਟ ਕਰਵਾਇਆ ਸੀਗਾ, ਠੀਕ ਆ। ਸਾਨੂੰ ਚੰਡੀਗੜ੍ਹ ਦੇ ਵਿੱਚ ਆ ਕੇ ਧਰਨੇ ਮੁਜ਼ਾਹਰੇ ਕਰਨੇ ਪਏ ਸੀ। ਹੋ ਸਕਦਾ ਤੁਸੀਂ ਜਿਹੜੇ 2023 ਦੇ ਭਰਤੀ ਆ, ਤੁਸੀਂ 2021 ਵਾਲੀ ਭਰਤੀ ਵੀ ਕਿਸੇ ਨੇ ਦੇਖੀ ਹੋਵੇ ਤਾਂ ਉਹਨਾਂ ਨੂੰ ਪਤਾ ਵੀ ਜਦੋਂ ਸਾਡਾ ਰਿਜ਼ਲਟ ਆਇਆ ਸੀਗਾ ਵੀ ਅਸੀਂ ਕਿੱਦਾਂ ਜਾ ਕੇ ਪ੍ਰੋਟੈਸਟ ਕੀਤੇ ਸੀਗੇ, ਠੀਕ ਆ। ਚੰਡੀਗੜ੍ਹ ਦੇ ਵਿੱਚ ਆ ਕੇ ਧਰਨੇ ਲਾਉਂਦੇ ਰਹੇ ਅਸੀਂ ਸੈਕਟਰੀਏਟ ਦੇ ਵਿੱਚ, ਫਿਰ ਕਿਤੇ ਜਾ ਕੇ ਸਾਨੂੰ ਜਿਹੜੇ ਮਤਲਬ ਕਿ ਜੁਆਇਨਿੰਗ ਲੈਟਰਸ ਵਗੈਰਾ, ਮਤਲਬ ਸਾਨੂੰ ਜਿਹੜੀ ਡੇਟ ਦਿੱਤੀ ਗਈ ਸੀਗੀ, ਸਾਡਾ ਜਿਹੜਾ ਪ੍ਰੋਸੈਸ ਉਹ ਚੱਲਿਆ ਸੀਗਾ, ਠੀਕ ਆ। ਜਿਹੜਾ ਸਾਡਾ ਰਿਜ਼ਲਟ ਵੀ ਦੋ ਵਾਰ ਆਇਆ ਸੀ, ਪਹਿਲਾਂ ਜਨਵਰੀ 'ਚ ਆਇਆ ਸੀਗਾ, ਫਿਰ ਸਾਡਾ ਜਿਹੜਾ ਰਿਜ਼ਲਟ ਆ ਉਹਨੂੰ ਮੋਡੀਫਾਈ ਕਰਕੇ ਜੁਲਾਈ ਦੇ ਵਿੱਚ ਸਾਨੂੰ ਜਿਹੜਾ ਰਿਜ਼ਲਟ ਦਿੱਤਾ ਸੀਗਾ, ਠੀਕ ਹੈ। ਤੇ ਤੁਸੀਂ ਲੱਕੀ ਹੋ ਯਾਰ, ਇਹ ਤੁਹਾਡੀ ਜਿਹੜੀ ਭਰਤੀ ਹੈ ਬਿਨਾਂ ਕਿਸੇ ਮਤਲਬ ਕਿ ਅੜਚਨ ਤੋਂ ਪੂਰੀ ਹੋਣ ਜਾ ਰਹੀ ਹੈ। ਤੇ ਤੁਸੀਂ ਥੋੜ੍ਹਾ ਜਿਹਾ ਨਾ ਮਤਲਬ ਮਨ ਨੂੰ ਠੰਡਾ ਰੱਖੋ, ਠੀਕ ਹੈ, ਸ਼ਾਂਤੀ ਬਖਸ਼ੋ, ਠੀਕ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਜਿਹੜਾ ਤੁਹਾਡਾ ਭਰਤੀ ਦਾ ਪ੍ਰੋਸੈਸ ਯਾਰ ਚੱਲੀ ਜਾਂਦਾ, ਤੁਹਾਡਾ ਰੁਕਿਆ ਪਿਆ ਹੋਵੇ ਤੁਸੀਂ ਕਹੋ, ਠੀਕ ਹੈ, ਵੀ ਸਾਡਾ ਪ੍ਰੋਸੈਸ ਰੁਕਿਆ ਪਿਆ, ਤੁਹਾਡਾ ਆਲਰੇਡੀ ਯਾਰ ਮੈਡੀਕਲ ਦਾ ਕੰਮ ਆ ਗਿਆ, ਮੈਡੀਕਲ ਤੋਂ ਬਾਅਦ ਹੁੰਦੀ ਜੁਆਇਨਿੰਗ, ਠੀਕ ਆ, ਤੇ ਜੁਆਇਨਿੰਗ ਤੁਹਾਡੀ ਹੋ ਜਾਣੀ, ਮੈਡੀਕਲ ਕੰਪਲੀਟ ਹੋਣ ਦਿਓ, ਮਤਲਬ ਕਿਹੜਾ ਪ੍ਰੋਸੈਸ ਆ ਉਹ ਚੱਲੀ ਜਾਂਦਾ ਤੁਹਾਡਾ, ਠੀਕ ਆ। ਤੇ ਹੁਣ ਕਈਆਂ ਦੇ ਜਿਵੇਂ ਕਿ ਜਿਹੜੇ Police Verification ਆ ਤੇ CID Verification ਆ, ਆਪਾਂ ਮੇਨਲੀ ਟੌਪਿਕ ਅੱਜ ਉਸ ਤੇ ਗੱਲ ਕਰਾਂਗੇ, ਠੀਕ ਹੈ। ਵੀ ਹੁਣ ਕਾਫੀ ਜਣਿਆਂ ਦੇ ਮੈਨੂੰ ਕਮੈਂਟਸ ਵਗੈਰਾ ਆ ਰਹੇ ਨੇ ਵੀ ਸਰ, ਸਾਡੀ ਜਿਹੜੀ Police Verification ਆ ਵੀ ਉਹ ਕਿੱਦਾਂ ਹੋਊਗੀ ਤੇ ਸਾਡੀ ਜਿਹੜੀ CID Verification ਆ ਵੀ ਉਹਦਾ ਸਾਨੂੰ ਦੱਸੋ ਵੀ ਕਿੱਦਾਂ ਹੁੰਦਾ ਹੈਗਾ, ਠੀਕ ਹੈ। ਤੇ ਕਾਫੀ ਜਣਿਆਂ ਦੀ ਹੋ ਗਈ ਆ, ਚਲੋ ਡਿਊਟੀਆਂ ਦੇ ਵਿੱਚ ਥੋੜ੍ਹਾ ਸਮਾਂ ਘੱਟ ਵੱਧ ਮਿਲਦਾ ਹੈਗਾ, ਨਹੀਂ ਟਾਈਮ ਲੱਗਦਾ ਗਾ। ਤੇ ਮੈਂ ਅੱਜ ਇਸ ਸੰਬੰਧ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਇਨਫੋਰਮੇਸ਼ਨ ਦੇਣੀ ਹੈ ਵੀ ਜਿਹੜੀ Police Verification ਹੁੰਦੀ ਹੈ ਉਹ ਕੀ ਚੀਜ਼ ਹੁੰਦੀ ਹੈ ਤੇ ਜਿਹੜੀ ਆਪਣੀ ਹੁੰਦੀ ਹੈ CID Verification ਆ ਉਹ ਵੀ ਮਤਲਬ ਇਸ ਰਿਲੇਟਡ ਵੀ ਹੈ, ਦੋਨੇ ਇਕੱਠੀਆਂ ਹੀ, ਪਰ ਜਿਵੇਂ ਕਹਿ ਸਕਦੇ ਹਾਂ ਵੀ ਮਤਲਬ ਕਿ ਦੋਨੇ ਹੀ ਯੂਨਿਟਾਂ ਜਿਹੜੀਆਂ ਹੈਗੀਆਂ ਪੰਜਾਬ ਪੁਲਿਸ ਦੀਆਂ ਨੇ ਤੇ ਦੋਨੇ ਹੀ ਯੂਨਿਟਾਂ ਹੀ ਆਪਣਾ Verification ਕਰਦੀਆਂ ਹੈਗੀਆਂ ਨੇ, ਠੀਕ ਆ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Police Verification ਦੀ। Police Verification ਦੇ ਵਿੱਚ ਜਿਹੜਾ ਆਪਾਂ ਨੂੰ ਸੰਬੰਧਿਤ ਥਾਣਾ ਲੱਗਦਾ ਗਾ, ਠੀਕ ਆ, ਤੇ ਉਸ ਥਾਣੇ ਦੇ ਵਿੱਚ ਆਪਣਾ ਜਿਹੜਾ ਸਾਰਾ ਬਾਇਓਡਾਟਾ ਭੇਜਿਆ ਜਾਊਗਾ, ਠੀਕ ਆ, ਆਪਣਾ ਜੋ ਵੀ ਐਡਰੈਸ, ਆਪਣਾ ਮਤਲਬ ਸਭ ਕੁਝ ਭੇਜਿਆ ਜਾਊਗਾ ਆਪਣੇ ਪੁਲਿਸ ਲਾਈਨ ਦੇ ਵੱਲੋਂ ਜਿਹੜੇ ਆਪਾਂ ਨੂੰ ਅਲੋਟਮੈਂਟ ਹੋਈ ਵੀ ਆ, ਠੀਕ ਆ। ਤੇ ਉਹ ਆਪਣਾ ਜਿਹੜਾ ਸਾਰਾ ਬਾਇਓਡਾਟਾ ਭੇਜ ਦੇਣਗੇ ਪੁਲਿਸ ਲਾਈਨ ਵਾਲੇ ਵੀ ਆਹ ਬੰਦਾ ਆ, ਠੀਕ ਆ, ਇਹਦਾ ਫਾਦਰ ਨੇਮ ਆ, ਠੀਕ ਆ, ਇਸ ਕੈਟਾਗਰੀ ਨੂੰ ਬਿਲੋਂਗ ਕਰਦਾ ਹੈਗਾ, ਠੀਕ ਆ। ਤੇ ਪੁਲਿਸ ਥਾਣਾ ਫਿਰ ਤੁਹਾਡੇ ਪਿੰਡ ਦੇ ਵਿੱਚ ਜਾ ਕੇ ਜਾਂ ਤੁਹਾਨੂੰ ਕਾਲ ਕਰਨਗੇ ਉਹ, ਮਤਲਬ ਦੋ ਆਪਸ਼ਨਾਂ ਹੈਗੀਆਂ ਉਹਨਾਂ ਕੋਲੇ, ਠੀਕ ਆ, ਜਾਂ ਤਾਂ ਤੁਹਾਨੂੰ ਥਾਣੇ ਬੁਲਾਇਆ ਜਾਊਗਾ ਤੇ ਜਾਂ ਫਿਰ ਉਹ ਘਰੇ ਆ ਕੇ Verification ਕਰਕੇ ਜਾਣਗੇ, ਠੀਕ ਆ। ਤੇ ਉਸ ਦੇ ਵਿੱਚ ਮਤਲਬ ਕਿ ਉਹ ਦੇ ਸਾਰਾ ਰਿਕਾਰਡ ਤੁਹਾਡਾ ਚੈੱਕ ਕਰਨਗੇ, ਤੁਹਾਡਾ ਜਿਹੜਾ ਪੁਰਾਣਾ ਰਿਕਾਰਡ ਚੈੱਕ ਕਰਨਗੇ ਵੀ ਤੁਹਾਡੇ ਖਿਲਾਫ ਕੋਈ FIR ਤਾਂ ਨਹੀਂ ਦਰਜ, ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਚੱਲਦਾ, ਮੁਕੱਦਮਾ, ਜਾਂ ਕਿਸੇ ਮਤਲਬ ਕਿ ਕਿਸੇ ਵੀ ਮਤਲਬ ਆਰੋਪ ਦੇ ਵਿੱਚ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੋਵੇ, ਵਟਐਵਰ, ਮਤਲਬ ਤੁਹਾਡੇ ਤੇ ਕੋਈ ਪੁਲਿਸ ਕਾਰਵਾਈ ਕੀਤੀ ਗਈ ਹੋਵੇ ਜਾਂ ਅਦਾਲਤ ਦੇ ਵਿੱਚ ਕੋਈ ਕੇਸ ਚੱਲਦਾ ਹੋਵੇ, ਠੀਕ ਹੈ। ਤਾਂ ਇਸ ਦੇ ਸੰਬੰਧ ਵਿੱਚ ਜਿਹੜੀ ਸਾਰੀ ਤੁਹਾਡੇ ਮਤਲਬ ਕਿ Verification ਕੀਤੀ ਜਾਊਗੀ, ਤੁਹਾਡੇ ਮਤਲਬ ਤੁਹਾਨੂੰ ਕਰੈਕਟਰ ਦੇ ਬੇਸ ਤੇ ਪਰਖਿਆ ਜਾਊਗਾ ਵੀ ਤੁਹਾਡੀ ਮਤਲਬ ਕਿ ਜਿਹੜੀ ਚਰਿੱਤਰਤਾ, ਠੀਕ ਆ, ਤੁਹਾਡਾ ਚਰਿੱਤਰ ਆ ਕਿੱਦਾਂ ਪਿੰਡ ਦੇ ਵਿੱਚ, ਠੀਕ ਆ, ਵੀ ਵਧੀਆ ਹੈਗਾ, ਠੀਕ ਆ। ਤੇ ਹੋਰ ਜਿਵੇਂ ਕਹਿ ਸਕਦੇ ਹਾਂ ਵੀ ਮਤਲਬ ਤੁਹਾਡੇ ਤੇ ਕੋਈ ਕੇਸ ਨਾ ਹੋਵੇ ਯਾਰ, ਮੇਨ ਟੌਪਿਕ ਤਾਂ ਇਹ ਚੀਜ਼ ਆ Police Verification ਦਾ ਵੀ ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਚੱਲ ਰਿਹਾ ਹੈਗਾ, ਤੁਸੀਂ ਕਿਸੇ ਕੇਸ ਦੇ ਵਿੱਚ ਇਨਵੋਲਵ ਨਹੀਂ ਹੈਗੇ, ਠੀਕ ਹੈ। ਤਾਂ ਫਿਰ ਉਹ ਕਲੀਨ ਚਿੱਟ ਦਿੰਦੇ ਆ, ਠੀਕ ਆ, ਜਿੱਦਾਂ ਕਿ ਇੱਕ ਅਦਾਲਤ ਕਲੀਨ ਚਿੱਟ ਦਿੰਦੀ ਆ, ਆਪਣਾ ਬਰੀ ਕਰ ਦਿੰਦੇ ਆ, ਤਾਂ ਉੱਦਾਂ ਹੀ ਮਤਲਬ ਵੀ ਫਿਰ ਥਾਣਾ ਜਿਹੜਾ Verification ਕਰਕੇ ਤੁਹਾਡੇ ਪਿੰਡ ਤੋਂ ਵੀ ਮਤਲਬ ਠੀਕ ਆ ਬੰਦਾ ਇਹ, ਓਕੇ ਆ, ਭਰਤੀ ਹੋਣ ਦੇ ਕਾਬਲ ਆ, ਇਹ ਤੇ ਕੋਈ ਕੇਸ ਨਹੀਂਗਾ, ਇਹ ਬੰਦਾ ਮਤਲਬ ਕਿ ਇਹਦਾ ਕਰੈਕਟਰ ਬਿਲਕੁਲ ਕਲੀਨ ਆ, ਠੀਕ ਆ। ਫਿਰ ਉਹ ਦੁਬਾਰਾ ਤੁਹਾਡੇ ਮਤਲਬ ਕਿ ਜਦੋਂ ਕੰਪਲੀਟ ਹੋ ਜਾਂਦੀ ਹੈ ਪ੍ਰੋਸੈਸ ਸਾਰੀ, ਠੀਕ ਆ, ਤੁਹਾਡੇ ਤੋਂ ਸਾਰੀ Verification ਪਿੰਡ ਪਿੰਡ ਲੈਵਲ ਤੇ ਹੋ ਜਾਂਦੀ ਹੈ, ਠੀਕ ਆ। ਤੇ ਫਿਰ ਉਹ ਮਤਲਬ ਜਿਹੜਾ ਸਾਰਾ ਬਾਇਓਡਾਟਾ ਇਕੱਠਾ ਕਰਕੇ ਉਹ ਭੇਜਦੇ ਹੈਗੇ ਆ ਦੁਬਾਰਾ ਜਿਸ ਆਪਣੇ ਜ਼ਿਲ੍ਹੇ 'ਚ ਅਲਾਟਮੈਂਟ ਹੋਈ ਹੈ, ਠੀਕ ਆ। ਉਹ ਫਿਰ ਮਤਲਬ ਕਲੀਨ ਚਿੱਟ ਜਿਹੜਾ ਸਰਟੀਫਿਕੇਟ ਆਪਾਂ ਨੂੰ ਮਿਲਦਾ, ਕਰੈਕਟਰ ਸਰਟੀਫਿਕੇਟ, ਉਹ ਪੁਲਿਸ ਸਟੇਸ਼ਨ ਤੋਂ ਮਿਲਦਾ ਆਪਾਂ ਨੂੰ, ਜੋ ਵੀ ਆਪਾਂ ਨੂੰ ਪੁਲਿਸ ਸਟੇਸ਼ਨ ਜਾਂ ਚੌਂਕੀ ਲੱਗਦੀ ਕੋਈ ਵੀ ਹੋਵੇ, ਤਾਂ ਉੱਥੋਂ ਹੀ ਆਪਣਾ ਸਾਰਾ ਮਤਲਬ ਕਿ ਲੱਗਦਾ ਹੈਗਾ। ਮੇਨਲੀ ਤਾਂ ਮਤਲਬ ਪੁਲਿਸ ਸਟੇਸ਼ਨ ਹੀ ਹੁੰਦਾ, ਚੌਂਕੀਆਂ ਦਾ ਚਲੋ ਗਾਂਹ ਦੀ ਗੱਲ ਹੋ ਗਈ, ਆਪਾਂ ਨੂੰ ਮੇਨ ਥਾਣਾ ਜਿਹੜਾ ਲੱਗਦਾ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਜਾਂ ਤਾਂ ਇਹ ਮਤਲਬ ਕਿ ਬਾਏ ਡਾਕ ਭੇਜਦੇ ਆ ਤੇ ਜਾਂ ਮਤਲਬ ਬਾਏ ਮੇਲ ਭੇਜ ਦਿੰਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਆਪਣੀ CID Verification ਹੁੰਦੀ ਆ, ਉਹ ਵੀ ਇਦਾਂ ਹੀ ਹੁੰਦੀ ਹੈ ਵੀ ਆਪਣੇ ਤੋਂ ਜਿਹੜਾ ਜਿਵੇਂ ਕਹਿ ਸਕਦੇ ਆ ਗੁਪਤ ਜਿਹੜਾ ਹੈਗਾ ਆਪਣਾ ਯੂਨਿਟ ਆ, ਤੇ ਉਹਦੇ ਬੇਸ ਤੇ ਵੀ ਮਤਲਬ ਕਿ ਆਪਣੇ ਤੋਂ ਕਾਫੀ ਜਿਹੜੇ ਪੁੱਛਗਿੱਛ ਕੀਤੇ ਜਾਂਦੇ ਆ, ਕੋਈ ਕੁਐਸਚਨ ਕੀਤੇ ਜਾਂਦੇ ਵੀ ਤੇਰਾ ਕਿਸੇ ਨਾਲ ਕੋਈ ਲਿੰਕ ਤਾਂ ਨਹੀਂਗਾ, ਠੀਕ ਆ, ਤੂੰ ਕਿਸੇ ਪਾਰਟੀ ਤੋਂ ਬਿਲੋਂਗ ਤਾਂ ਨਹੀਂ, ਮਤਲਬ ਕਿ ਜਾਂ ਕਿਸੇ ਪਾਰਟੀ ਨੂੰ ਸਪੋਰਟ ਤਾਂ ਨਹੀਂ ਕਰਦਾ, ਕਿਉਂਕਿ ਜਿਹੜਾ ਇੱਕ ਮੁਲਾਜ਼ਮ ਹੁੰਦਾ ਨਾ, ਮੁਲਾਜ਼ਮ ਦੀ ਕੋਈ ਪਾਰਟੀ, ਕੋਈ ਉਹਦਾ ਪੋਲੀਟੀਕਲ ਪਾਰਟੀ ਨਹੀਂ ਹੁੰਦੀ ਗੀ, ਠੀਕ ਆ। ਤੇ ਉਸ ਦੇ ਸੰਬੰਧ ਵਿੱਚ ਮਤਲਬ ਕਿ ਇੱਕ ਮੈਂਬਰ ਜਾਂ ਮਤਲਬ ਕਿ ਸਰਪੰਚ ਕੁਛ ਵੀ ਲਾ ਲਓ ਵੀ ਇੱਕ ਪਿੰਡ ਦਾ ਨੁਮਾਇੰਦਾ ਆਪਾਂ ਨੂੰ ਨਾਲ ਲੈ ਕੇ ਜਾਣਾ ਪੈਂਦਾ CID ਦਫ਼ਤਰ ਦੇ ਵਿੱਚ, ਠੀਕ ਆ। ਹਰੇਕ ਮਤਲਬ ਸ਼ਹਿਰ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਇਸ ਮਤਲਬ ਯੂਨਿਟ ਦੀ ਬ੍ਰਾਂਚ ਹੁੰਦੀ ਹੈ, ਮਤਲਬ ਇੱਕ ਯੂਨਿਟ ਹੁੰਦੀ ਹੈ CID unit ਜਾਂ ਕਹਿ ਸਕਦੇ ਹਾਂ CID branch, ਠੀਕ ਆ। ਉਹਦੇ ਵਿੱਚ ਫਿਰ ਉਹ ਮੈਂਬਰ ਤੋਂ ਮਤਲਬ ਕਿ ਸਾਰਾ ਕੁਝ ਪੁੱਛਿਆ ਜਾਂਦਾ ਵੀ ਇਹਨਾਂ ਦਾ ਪਰਿਵਾਰ ਕਿੱਦਾਂ ਆ, ਠੀਕ ਆ, ਵੀ ਇਹ ਕਿਸੇ ਪਾਰਟੀ ਨੂੰ ਖਾਸ ਕਰਕੇ ਕੋਈ ਸਪੋਰਟ ਤਾਂ ਨਹੀਂ ਕਰਦੇਗੇ, ਠੀਕ ਹੈ, ਜਾਂ ਇਹਦਾ ਕਿਸੇ ਨਸ਼ੇ ਪੱਤੇ ਵਾਲੇ ਨਾਲ ਕੋਈ ਜਿਵੇਂ ਕਹਿ ਸਕਦੇ, ਮਤਲਬ ਵੀ ਗੱਲ ਉਹੀ ਆ ਕਿ Verification ਸੇਮ ਹੀ ਹੁੰਦੀ ਹੈ, ਪਰ ਮਤਲਬ ਕਿ ਉਹ ਆਪਦੇ ਲੈਵਲ ਤੇ ਜਿਵੇਂ ਕਹਿ ਸਕਦੇ ਨਾ ਵੀ CID Verification ਜਿਵੇਂ ਕਹਿੰਦੇ ਵੀ ਇਨਵੈਸਟੀਗੇਟ ਕਰਦੇ ਆਪਾਂ ਨੂੰ, ਉਹਦੇ ਵਿੱਚ ਸਿਰਫ ਆਪਣੇ ਪਿੰਡ ਲੈਵਲ ਤੇ ਪੁੱਛਿਆ ਜਾਂਦਾ ਵੀ ਕਿੱਦਾਂ ਦਾ ਬੰਦਾ, ਉਹਦੇ ਵਿੱਚ ਆਪਣੇ ਤੋਂ ਕੋਈ ਸਵਾਲ ਵੀ ਪੁੱਛੇ ਜਾ ਸਕਦੇ CID ਦੇ ਵਿੱਚ, ਠੀਕ ਆ, ਵੀ ਦੱਸ ਕਾਕਾ ਮਤਲਬ ਕਿ ਵੀ ਤੂੰ ਕਿਹੜੇ ਮਤਲਬ ਕਿਸੇ ਨਾਲ ਕੋਈ ਤੇਰਾ ਸੰਬੰਧ ਤਾਂ ਨਹੀਂਗਾ, ਜਾਂ ਮਤਲਬ ਆਉਣ ਵਾਲੇ ਸਮੇਂ ਸੰਬੰਧ ਤਾਂ ਨਹੀਂ ਰੱਖਣਾ ਚਾਹੁੰਦਾ ਕਿਸੇ ਨਾਲ, ਤਾਂ ਉੱਥੇ ਵੀ ਮਤਲਬ ਕਿ ਉਹ ਜਿਹੜੀ Verification ਆ, ਮੋਸਟਲੀ ਮੈਂਬਰ ਜਾਂ ਸਰਪੰਚ ਤੋਂ ਪੁੱਛਿਆ ਜਾਂਦਾ ਵੀ ਦੱਸ ਵੀ ਸਰ ਦੱਸੋ, ਜਾਂ ਮੈਡਮ ਆ ਜਾਂ ਕੋਈ ਵੀ ਹੈ ਤੁਹਾਡੇ ਨਾਲ ਜਾਂਦਾ, ਜੋ ਵੀ ਲੇਡੀ ਹੈ, ਮੇਲ ਆ, ਕੋਈ ਵੀ, ਠੀਕ ਆ। ਤਾਂ ਉਸ ਲੈਵਲ 'ਤੇ ਮਤਲਬ ਉਹ CID verification ਕੀਤੀ ਜਾਂਦੀ ਹੈ। ਤੇ ਇਸ ਦੇ ਸੰਬੰਧ ਵਿੱਚ ਮੈਨੂੰ ਕਾਫੀ ਕੁਐਸਚਨ ਆ ਰਹੇ ਸੀ, ਤਾਂ ਕਰਕੇ ਮੈਂ ਇਹ ਵੀਡੀਓ ਬਣਾਤੀ ਹੈ ਸਪੈਸ਼ਲ, ਠੀਕ ਆ, ਵੀ ਜਿਹੜੀ ਤੁਹਾਡੀ Verification ਹੋਣੀ ਹੈ, ਇਹ ਤੁਹਾਡੇ ਥਾਣਾ ਲੈਵਲ ਤੇ ਹੋਣੀ ਹੈ, ਜੋ ਵੀ ਤੁਹਾਨੂੰ ਥਾਣਾ ਲੱਗਦਾ ਤੇ ਤੁਹਾਨੂੰ ਜਿਹੜਾ ਸ਼ਹਿਰ ਲੱਗਦਾ, ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਆਪਣੀ ਜਿਹੜੀ Verification ਕਰਾਉਣੀ ਹੈਗੀ ਆ। ਤੇ ਹੋਪ ਸੋ ਕਈ ਵਾਰੀ ਨਾ ਮਤਲਬ ਕਿ ਮੈਨੂੰ ਪਤਾ, ਕਿਉਂਕਿ ਜਦੋਂ ਅਸੀਂ Verification ਕਰਵਾਈ ਸੀ ਤੇ ਸ਼ਾਇਦ ਸਰਕਾਰੀ ਫੀਸ ਮਤਲਬ 100 ਕੁ ਰੁਪਏ ਲੱਗਿਆ ਸੀਗਾ, ਤੇ CID verification ਵੇਲੇ ਮੈਂ ਐਵੇਂ ਆਖਾਂ ਵੀ ਕੋਈ ਪੈਸਾ ਨਹੀਂ ਲੱਗਿਆ ਹੈਗਾ। ਮਤਲਬ ਵੀ ਸਿਰਫ ਜਿਹੜੀ Police Verification ਹੁੰਦੀ, ਉਹ 'ਚ ਡਾਕੂਮੈਂਟ ਵਗੈਰਾ ਉਹ ਦਿੰਦੇ ਆ ਨਾ, ਆਪਣਾ ਸਰਟੀਫਿਕੇਟ ਬਣਾ ਕੇ ਦਿੰਦੇ ਆ, ਤਾਂ ਉਹ 100 ਕੁ ਰੁਪਇਆ ਜਿਵੇਂ ਕਹਿ ਸਕਦੇ ਵੀ ਚਾਰਜਸ ਹੁੰਦੇ ਆ। ਤੇ ਉਹ ਜਿਹੜੇ ਚਾਰਜਸ ਹੁੰਦੇ ਉਹ ਸਰਕਾਰੀ ਹੁੰਦੇ ਆ, ਠੀਕ ਆ। ਤੇ 100 ਰੁਪਇਆ ਹੁੰਦਾ ਉਹਦਾ, ਠੀਕ ਹੈ, ਪੇਮੈਂਟ ਹੁੰਦੀ ਹੈ, ਤੇ ਉਹ ਤੁਸੀਂ ਕਰ ਦਿਓ, ਠੀਕ ਆ। ਤੇ ਬਾਕੀ ਜੋ ਵੀ ਮਤਲਬ ਕਿ ਜਿਹੜੀ Verification ਹੈਗੀ ਹੈ, ਤੁਹਾਡੇ ਪਿੰਡ ਲੈਵਲ ਤੇ ਹੋ ਜੂਗੀ, ਤੇ ਤੁਹਾਨੂੰ ਮਤਲਬ ਕਿ ਜਾਂ ਤਾਂ ਫਿਰ ਬਾਏ ਡਾਕ ਪੇ, ਜਾਂ ਤੁਹਾਨੂੰ ਫੜਾ ਦੇਣਗੇ ਬਾਏ ਹੈਂਡ ਵੀ ਆਹ ਚੱਕੋ ਵੀ, ਠੀਕ ਆ, ਵੀ ਆਪਦਾ ਲੈ ਜਾਓ, ਤੇ ਜਾਂ ਫਿਰ ਆਪਾਂ ਕਹਿ ਦੇਣਗੇ ਵੀ ਅਸੀਂ ਕੋਈ ਗੱਲ ਨਹੀਂ, ਮੇਲ ਕਰ ਦਾਂਗੇ ਤੁਹਾਡੀ, ਮਤਲਬ ਜੋ ਵੀ ਡਾਕੂਮੈਂਟ ਹੈਗੇ ਤੁਹਾਡੇ ਅਲੋਟਮੈਂਟ ਵਾਲੇ ਜ਼ਿਲ੍ਹੇ ਨੂੰ ਭੇਜ ਦਿਆਂਗੇ। ਸੋ ਇੰਨੀ ਕੁ ਮਤਲਬ ਇਹ ਜਾਣਕਾਰੀ ਸੀਗੀ। ਹੋਪ ਸੋ ਤੁਹਾਨੂੰ ਵੀਡੀਓ ਸਮਝ ਲੱਗ ਗਈ ਹੋਊਗੀ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਤੱਕ ਵੀਡੀਓ ਨਹੀਂ ਪਹੁੰਚੀ ਉਹਨਾਂ ਤੱਕ ਪਹੁੰਚਾ ਦਿਓ, ਠੀਕ ਹੈ, ਸਾਰਿਆਂ ਨੂੰ ਪਤਾ ਲੱਗ ਸਕੇ। ਤੇ ਅੰਤ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।